ਜਦੋਂ ਹੁਣ ਦੇਖਦੇ ਨੇ ਜਾ ਕੇ ਚੰਦਰਮਾ ਕਿੱਥੇ ਹੈ, ਪਹਿਲਾ ਗ੍ਰਹਿ ਕਿੱਥੇ, ਦੂਜਾ ਕਿਹੜਾ, ਤੀਜਾ ਕਿਹੜਾ ਹੈ, ਕਿ ਇਸ ਗ੍ਰਹਿ ਦੇ ਚਾਰ ਚੁਫੇਰੇ ਸਰਕਲ ਬਣਿਆ ਹੈ। ਉਸ ਵਕਤ ਪਤਾ ਲੱਗਦਾ ਕਿ ਜਿਸ ਗ੍ਰਹਿ ਦੇ ਉੱਤੇ ਧੁੱਪ ਹੀ ਪਹੁੰਚਣ ਲੱਗਿਆਂ 4 ਘੰਟੇ ਲੱਗਦੇ ਨੇ, ਉੱਥੇ ਸੂਰਜ ਦਾ ਵੀ ਕੋਈ ਜ਼ੋਰ ਨਹੀਂ ਗੁਰਮੁਖੋ। ਸੂਰਜ ਚਾਹੇ ਤੇ ਇੱਕੋ ਜਿਹੇ ਟਾਈਮ ਨਾਲ ਸਾਰਿਆਂ ਨੂੰ ਧੁੱਪ ਦੇ ਸਕਦਾ, ਸੂਰਜ ਕਿਤੇ ਛੋਟਾ ਜਿਹਾ ਹੀ ਹੈ। ਆਪਾਂ ਪੜ੍ਹ ਰਹੇ ਸੀ, 1 ਗ੍ਰਾਮ ਕਿਤੇ ਸੂਰਜ ਨਾਲੋਂ ਟੁੱਟ ਕੇ ਉਹਦਾ ਹਿੱਸਾ 1 ਗ੍ਰਾਮ ਕਿਤੇ ਕਿੰਨਾ ਕੁ ਹੁੰਦਾ ਹੈ? 1 ਗ੍ਰਾਮ ਕਿਤੇ ਅੱਜ ਉਹਦਾ ਹਿੱਸਾ ਟੁੱਟ ਕੇ ਡਿੱਗ ਪਵੇ ਤੇ 165 ਕਿਲੋਮੀਟਰ 'ਚ ਕੁਝ ਨਹੀਂ ਛੱਡਦਾ। ਆਖੋ ਸਤਨਾਮ ਸ੍ਰੀ। 165 ਕਿਲੋਮੀਟਰ, 150 ਕਿਲੋਮੀਟਰ ਦੇ ਵਿੱਚ ਉਹਨੇ ਸਭ ਤਬਾਹੀ ਕਰ ਦੇਣੀ ਜੇ 1 ਗ੍ਰਾਮ ਡਿੱਗ ਪਵੇ। ਅੱਜ ਇਹ ਸਾਇੰਸਦਾਨਾਂ ਨੇ ਖੋਜ ਕਰਕੇ ਦੱਸਿਆ। ਤੇ ਉਹ ਕਿੱਡਾ ਵੱਡਾ ਹਿੱਸਾ ਸੂਰਜ ਦਾ ਡਿੱਗਿਆ ਹੋਵੇਗਾ ਕਿ ਧਰਤੀ ਸਾਰੀ ਲਾਵੇ ਵਾਂਗੂ ਉਬਲਦੀ ਸੀ। ਪਰ ਕਰਤੇ ਪੁਰਖ ਨੇ ਕਿਰਪਾ ਕਰਕੇ ਉਹਨੂੰ ਠੰਡੀ ਕਰਕੇ ਬੰਦਿਆਂ ਦੇ ਰਹਿਣ ਦੇ ਯੋਗ ਬਣਾ ਦਿੱਤਾ। ਇਸ ਧਰਤੀ ਤੇ ਅਸੀਂ ਤੁਰੇ ਵੀ ਫਿਰਦੇ ਹਾਂ, ਫਿਰ ਇਸ ਧਰਤੀ ਤੇ ਸਾਨੂੰ ਹਰੀਆਂ ਸਬਜ਼ੀਆਂ, ਫਸਲਾਂ, ਸਾਨੂੰ ਦਾਲਾਂ, ਸਾਡੇ ਵਾਸਤੇ ਸਾਰਾ ਕੁਝ, ਸਾਡੇ ਸਰੀਰ ਦੇ ਤੰਦਰੁਸਤ ਰਹਿਣ ਵਾਸਤੇ ਜੜੀਆਂ ਬੂਟੀਆਂ, ਦਵਾਈਆਂ, ਸਾਨੂੰ ਦੁੱਧ ਵਾਸਤੇ ਮਾਲ ਡੰਗਰ, ਉਹਨਾਂ ਦੀ ਵੀ ਅੱਗੇ ਰਾਖੀ। ਕੀ ਨਹੀਂ ਇਸ ਸ੍ਰਿਸ਼ਟੀ ਦੇ ਵਿੱਚੋਂ? ਫਲੀ ਅੰਦਰ ਬਹੁ ਸਾਦ ਹੈ, ਸਿੰਜੈ ਇੱਕ ਪਾਣੀ। ਫਲਾਂ ਦੇ ਵਿੱਚ ਸਵਾਦ ਵੱਖੋ ਵੱਖਰਾ, ਕੋਈ ਖੱਟਾ, ਕੋਈ ਮਿੱਠਾ, ਕੋਈ ਅਲੂਣਾ, ਕੋਈ ਕੌੜਾ, ਕੋਈ ਬੇਸਵਾਦਾ। ਸਾਰਿਆਂ ਨੂੰ ਸਿੰਜਦਾ ਇੱਕ ਪਾਣੀ ਹੈ। ਇੱਕੋ ਹੀ ਪਾਣੀ ਦੇ ਸਿੰਜਣ ਨਾਲ ਸਾਰਿਆਂ ਦੇ ਵੱਖੋ ਵੱਖਰੇ ਰਸ ਸਵਾਦ ਨੇ। ਗੁਰਮੁਖ ਕਰ ਏਡੀਆਂ ਬਖਸ਼ਿਸ਼ਾਂ। ਸੋ ਆਖਦੇ, ਜੇ ਉਹ ਦੀਵਾ ਅੰਦਰ ਜਗਾ ਲਈਏ ਮਨ ਦੇ ਵਿੱਚ, ਜਿੱਥੇ ਹਜ਼ਾਰਾਂ ਸੂਰਜ ਇਕੱਠੇ ਹੋ ਕੇ ਪ੍ਰਕਾਸ਼ ਨਹੀਂ ਕਰ ਸਕਦੇ। ਵੱਡੇ ਵੱਡੇ ਰਾਜੇ ਅਗਿਆਨੀ ਹੋਏ, ਰੋਵੇ ਰਾਜੇ ਕੰਨ ਪੜਾਏ, ਘਰ ਘਰ ਮੰਗ ਭਿੱਖਿਆ ਜਾਏ। ਉਹਨਾਂ ਰਾਜਿਆਂ ਨੇ ਲੋਕਾਂ ਦੇ ਮਗਰ ਲੱਗ ਕੇ ਆਪਣਾ ਰਾਜ ਭਾਗ ਛੱਡਤਾ, ਕੰਨ ਪੜਾ ਲਏ, ਜੋਗੀ ਬਣ ਗਏ। ਜਦੋਂ ਮੰਗਣਾ ਪਿਆ ਤੇ ਰੋਂਦੇ ਫਿਰਦੇ ਦਰਵਾਜ਼ੇ ਦਰਵਾਜ਼ੇ ਤੇ ਜਾ ਕੇ ਕਿ ਸਾਡੇ ਤੋਂ ਗਲਤੀ ਹੋ ਗਈ। ਮੂਰਖ ਰਾਜੇ ਵੀ ਹੋਏ, ਮੂਰਖ, ਮੁਆਫ ਕਰਨਾ, ਰਿਸ਼ੀ ਵੀ ਹੋਏ, ਮੂਰਖ ਪੀਰ ਵੀ ਹੋਏ, ਜਿਨ੍ਹਾਂ ਨੇ ਕੋਈ ਨਾ ਕੋਈ ਗਲਤੀ ਕਰ ਲਈ। ਮੂਰਖ ਰਾਵਣ ਕਿਆ ਲੈ ਗਿਆ, ਮੂਰਖ ਵੱਡੇ ਵੱਡੇ ਜਿਨ੍ਹਾਂ ਭਗਤੀਆਂ ਕੀਤੀਆਂ, ਸ਼ਕਤੀਆਂ ਲਈਆਂ, ਹਰਨਾਕਸ਼ ਵਰਗੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਉਹਨੂੰ ਦੁਸ਼ਟ ਕਰਕੇ ਲਿਖਿਆ।
ਜਿਹੜਾ ਕਹਿੰਦਾ ਮੈਂ ਰੱਬ ਦਾ ਨਾਮ ਹੀ ਕਿਸੇ ਨੂੰ ਨਹੀਂ ਲੈਣ ਦੇਣਾ, ਗਲ ਹੀ ਘੁੱਟ ਦੇਣਾ ਸਾਰਿਆਂ ਦਾ, ਉਹਨੂੰ ਕਹਿੰਦੇ ਦੁਸ਼ਟ ਹੀ ਹੋਇਆ। ਜਿਹੜਾ ਰੱਬ ਦੇ ਨਾਮ 'ਚ ਰੋਕ ਪਾਉਂਦਾ, ਉਹ ਦੁਸ਼ਟ ਹੈ। ਚਾਹੇ ਅੱਜ ਪਾਵੇ, ਚਾਹੇ ਕੱਲ੍ਹ ਪਾਵੇ, ਚਾਹੇ ਪਿਛਲੇ ਸਮੇਂ 'ਚ ਪਾਈ, ਜਿਨ੍ਹਾਂ ਨੇ ਰੋਕ ਪਾਈ, ਰੱਬ ਦਾ ਨਾਮ ਚੱਲਦਾ ਹੋਵੇ ਤੇ ਜਾ ਕੇ ਉੱਥੇ ਰੋਕੇ ਉਹਨੂੰ। ਚਾਹੇ ਕੋਈ ਧੀ ਅੰਮ੍ਰਿਤ ਛਕ ਕੇ ਆ ਜਾਏ ਤੇ ਉਹਨੂੰ ਚਿੰਤਾ ਬਣ ਜਾਏ ਕਿ ਇਹਨੂੰ ਰੋਕੀਏ। ਪੁੱਤ ਕਵੇ ਮੈਂ ਗੁਰਮਤਿ ਦੇ ਵਿੱਚ ਲੱਗ ਗਿਆ, ਉਹਨੂੰ ਰੋਕੇ, ਭਰਾ ਨੂੰ ਰੋਕੇ, ਗੁਰਦੁਆਰੇ ਜਾ ਕੇ ਗ੍ਰੰਥੀ ਸਿੰਘ ਨੂੰ ਰੋਕੇ, ਉਹਦੇ ਵਿੱਚ ਅੜਚਣਾ ਪਾਵੇ, ਕਹਿੰਦੇ ਉਹ ਦੁਸ਼ਟ ਹੈ। ਹਰਨਾਕਸ਼ ਦੁਸ਼ਟ ਹਰ ਮਾਰਿਆ। ਉਹਨੂੰ ਮਾਰਨ ਵਾਸਤੇ ਫਿਰ ਰੱਬ ਨੂੰ ਕੋਈ ਇੰਤਜ਼ਾਮ ਕਰਨਾ ਪੈਂਦਾ, ਇਹ ਤੇ ਬੰਦਗੀ ਰੋਕੀ ਜਾਂਦਾ ਹੈ।